ਜੇਕਰ ਤੁਸੀਂ ਪੰਜਾਬ ਛੱਡ ਕੇ ਕਿਸੇ ਏਜੰਟ ਦੇ ਰਾਹੀਂ ਵਿਦੇਸ਼ ਭੱਜਣ ਦੀ ਤਿਆਰੀ ਵਿੱਚ ਹੋ ਤਾਂ जरा ਠਹਿਰ ਜਾਓ ਪਹਿਲਾਂ ਇਸ ਨੀਸ਼ਾ ਨਾਮ ਦੀ ਕੁੜੀ ਦਾ ਹਾਲ ਦੇਖ ਲਓ ਨੀਸ਼ਾ ਧੋਖੇਬਾਜ਼ ਏਜੰਟ ਦਾ ਸ਼ਿਕਾਰ ਹੋਈ ਹੈ ਵਿਦੇਸ਼ ਲਿਜਾ ਕੇ ਕੰਮ ਉੱਤੇ ਲਗਾਉਣ ਦੇ ਬਹਾਨੇ ਏਜੰਟ ਨੀਸ਼ਾ ਨੂੰ ਮਲੇਸ਼ੀਆ ਵਿੱਚ ਲੈ ਗਿਆ ਜਿੱਥੇ ਲਿਜਾ ਕੇ ਕਿਸੇ ਪਰਿਵਾਰ ਨਾਲ ਨੀਸ਼ਾ ਦਾ ਸੌਦਾ ਕਰ ਦਿੱਤਾ ਜਿਸ ਤੋਂ ਬਾਅਦ ਨੀਸ਼ਾ ਨੂੰ ਇੱਕ ਘਰ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਐਨਾ ਹੀ ਨਹੀਂ ਅੱਗੇ ਸੁਣੋ ਨੀਸ਼ਾ ਦੇ ਜ਼ੁਬਾਨੀ ਕਿਵੇਂ ਉਸ ਦੇ ਨਾਲ ਗਲਤ ਕੰਮ ਕੀਤਾ ਜਾ ਰਿਹਾ ਮੈਂ ਮੈਮ ਸਸਿਕਾ ਪਲੀਜ਼ ਮੇ ਹੈਲਪ ਮੀ ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ ਮੈਨੂੰ ਨਹੀਂ ਜਾਣਾ ਚਾਹੁੰਦੇ ਹੈਗੇ ਮੈਂ ਮਲੇਸ਼ੀਆ ਆ ਪਲੀਜ਼ ਮੇਰੀ ਹੈਲਪ ਕਰੋ ਮੈਨੂੰ ਡਰੈਸ ਨਹੀਂ ਪਤਾ ਇਹ ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਤੇ ਇਹਨਾਂ ਨੇ ਮੇਰੀ ਤੇ ਵੀ ਲੱਤਾਂ ਮਾਰੀ ਮੇਰੇ ਸੇਰ ਵੀ ਪਾੜਿਆ ਹੈਗਾ ਤੇ ਮੇਰੇ ਨੱਕ ਤੇ ਵੀ ਨਿਸ਼ਾਨ ਆ ਇੱਥੇ ਵੀ ਆ ਚੈੱਕ ਕਰ ਲਿਓ ਪਲੀਜ਼ ਮੇਰੀ ਹੈਲਪ ਕਰਿਓ ਮੈਨੂੰ ਡਰੈਸ ਨਹੀਂ ਪਤਾ ਹੈਗਾ ਪਲੀਜ਼ ਮੈਂ ਮੈਂ ਤਾਂ ਆਪਣੀ ਵਕੇਸ਼ਨ ਸੈਂਡ ਕਰ ਸਕਦੀ ਹਾਂ ਪਲੀਜ਼ ਮੈਮ हेल्प ਮੀ ਕਿ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨਹੀਂ ਖਾਣੀਆਂ ਉਦੋਂ ਬਾਹਰ ਖਾਣੀ ਹੋਂ ਤਾਂ ਨਿਆਣੇ ਉਦੋਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ ਤੇ ਮੈਂ ਮੈਨੂੰ ਮੈਂ ਆਪਣੇ ਘਰੇ ਵੀ ਕੰਪਲੇਂਟ ਕਰਦੀ ਆ ਤੇ ਫੇਰ ਵੀ ਇਹ ਮੈਨੂੰ ਕਹਿੰਦੇ ਆ ਕਿ ਘਰੇ ਦੱਸਦੀ ਆ ਆਪਣੇ ਸਾਡੇ ਕੋਲ ਬੈ ਕੇ ਗੱਲ ਕਰ ਤੂੰ ਸਾਡਾ ਫੋਨ ਯੂਜ਼ ਕਰੇ ਪਲੀਜ਼ ਮੈਮ ਇਹ ਮੈਨੂੰ ਬਹੁਤ ਟੌਰਚਰ ਕਰਦੇ ਆ ਪਲੀਜ਼ ਮੀ ਹੈਲਪ ਕਰੋ ਪਲੀਜ਼ ਮੈਨੂੰ 3 ਦਿਨਾਂ ਨੂੰ ਅੱਗੇ ਬੁਖਾਰ ਜੜਿਆ ਏ ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ ਕੁਝ ਨਹੀਂ ਕੀਤਾ ਹੈਗਾ ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਏਜੰਟ ਨੂੰ ਦੱਸਿਆ ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ ਸਾਡੀ ਕੁੜੀ ਸਾਨੂੰ ਦੇ ਦੋ ਇਸ ਪੇਮੈਂਟ ਕਹਿੰਦੇ ਤੁਸੀਂ ਇਹ ਸ਼ਬ ਨੈਕ ਗਾਇਕ ਜੋ ਸੱਤ ਪਹਿ ਬਥੇ ਰਹੇ ਤੁਸੀਂ ਜੋ ਕਰਨ ਕਰ ਲੋ ਇਹ ਕੁੜੀ ਨਹੀਂ ਪਲੀਜ਼ ਮੈਮ ਮੈਂ ਹਾਟ ਨਹੀਂ ਮੈਂ ਨਹੀਂ ਕਿਠੀਕ ਮੈਨੂੰ ਬੁਖਾਰ ਵੀ ਏ ਕਿ ਲੋਕ ਕੱਦ ਦੇ ਰੂਮੇ ਰੂਮ ਦੀ ਰੈਂਡੀ ਸਾਨਿਆਣੀ ਸ਼ਰਤ ਕਰਦੇ ਉਹਦੀ ਸਜ਼ਾ ਮੈਨੂੰ ਮਿਲਦੀ ਮੈਮ ਮੈਨੂੰ ਬਹੁਤ ਟੌਰਚਰ ਕਰਦੀ ਨਿੱਕੀ ਨਿੱਕੀ ਗੱਲ ਤੇ ਡਾਂਟਦੀ ਆ ਮਾਰਦੀ ਆ ਪਲੀਜ਼ ਮੈਮ ਹੈਲਪ ਮੀ